ਹੈਲੋ ਪੱਤ ਪਰ ਵੀ ਇਥੇ ਦਾ ਪ੍ਰਾਗਨ ਚਲਾ ਰਹੇ ਇਆ ਆਈ ਸਾਹਿਬ ਲਿਆਓ ਉਹ ਆਹ ਚੰਗਾ ਆਹ ਢੋਲ ਜਿਵੇਂ ਮਾਨਚਾਰ ਸੀ ਜੋ ਉਹ ਧੰਨਿਆ ਪਾਰੀ ਨਾ ਸਾਬ ਜੀ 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 ਉਹਨਾਂ ਦਾ ਜਿਹੜਾ ਅਸੀਂ ਜਿਹੜਾ ਨਾਕਾ ਲਾ ਕੇ ਚਲਾ ਰਹੇ ਆ ਇਹ ਲੋਕਾਂ ਦੀ ਭਲਾਈ ਵਾਸਤੇ ਵੇਖੋ ਜੇ ਓਵਰ ਸਪੀਡ ਚੱਲਦੇ ਆ ਜੇ ਨਹੀਂ ਕੋ ਡਿੱਗ ਕੇਗਾ ਸਿਰ 'ਚ ਸੱਟ ਲੱਗੇਗੀ ਉਹਦਾ ਨੁਕਸਾਨ ਹੋਏਗਾ ਔਰ ਵੇਖੋ ਇਹ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਜਦੋਂ ਦੇ ਇਹ ਹੈਲਮਟ ਸੀਟ ਬੈਲਟ ਦੇ ਚਲਾਨ ਹੋਣੇ ਸ਼ੁਰੂ ਹੋ ਰਹੇ ਨੇ ਦੀ ਮੌਤਾਂ ਦੀ ਗਰ ਘੜੀ ਹੈ ਇਸ ਕਰਕੇ ਰੋਡ ਸੇਫਟੀ ਦੇ ਤਹਿਤ ਵਿਦਾਊਟ ਜਿਹੜੇ ਆ ਹੈਲਮਟ ਜਿਹੜੇ ਉਹਨਾਂ ਦੇ ਮੈਕਸਿਮਮ ਚਲਾਨ ਕੀਤੇ ਜਾ ਰਹੇ ਆ ਆ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਦੇ ਅੱਤੇ ਜੇਰਾ ਵੀ ਬੰਦਾ ਸ਼ਹਿਰ ਦੇ ਵਿੱਚ ਵਿਦਾਉਟ ਹੈਲਮਟ ਆਏਗਾ ਉਸ ਦਾ ਚਲਾਨ ਕੀਤਾ ਜਾਏਗਾ ਸਰ ਜਾਂ ਪੱਕ ਬਨੇਗਾ ਜਾਂ ਹੈਲਮਟ ਪਾਏਗਾ ਦੋਈ ਚੀਜ਼ਾਂ ਨੇ ਜਾਂ ਬੰਦਾ ਪੱਕ ਬਨੇਗਾ ਜਾਂ ਹੈਲਮਟ ਪਾਏਗਾ ਇਸ ਮਾਨ ਜੋ ਕਮਿਸ਼ਨਰ ਸਾਹਿਬ ਦੀ ਸਖਤ ਹੈ ਸਰ ਜਿਹੜੇ ওভারਸਪੀਡ ਜਾ ਰਹੇ ਨੇ ਉਹਨਾਂ ਦੇ ਕਿੰਨਾ ਇਹਦਾ ਚਲਾਨ ਆ ਕਿ ਕਿੰਨਾ ਉਹਦਾ ਜਰਮਨਲ ওভারਸਪੀਡ ਜਿਹੜੇ ওভারਸਪੀਡ ਨੇ ਉਹਨਾਂ ਦਾ ਚਲਾਨ ਜਿਹੜਾ ਵਾ ਉਹ ਅਸੀਂ ਕਰ ਰਹੇ ਹਾਂ ਉਹਨਾਂ ਦਾ ਚਲਾਨ ਜਿਹੜਾ ਕੋਰਟ ਦਾ ਕਰਦੇ ਉਹ ਕੋਰਟ ਚ ਭੁਗਤਦੇ ਨੇ ਜਿਹੜਾ ਸਰਕਟ ਆਨਲਾਈਨ ਚਲਾਨ ਨੇ ਉਹ ਕਿਹਨਾ ਕਿਹਨਾ ਦੇ ਚਲਾਨ ਆਨਲਾਈਨ ਜਾਂ ਸੀਟ ਬੈਲਟ ਦਾ ਜੀ ਮਸ਼ੀਨ ਦੇ ਨਾਲ ਹੀ ਕਰਦੇ ਜਿਹਦੀ Google ਪੇਮੈਂਟ ਹੁੰਦੀ ਆ ਵਿਦਆਊਟ ਹੈਲਮਟ ਆ 1000 ਰੁਪਿਆ ਜੁਰਮਾਨਾ ਜੀ ਉਹਦੀ ਅਸੀਂ ਜਿਹੜੀ ਆ Google ਪੇਮੈਂਟ ਤੇ ਰਾਈ ਕਰ ਰਹੇ ਆ ਜਿਹੜਾ ਸੀਟ ਬੈਲਟ ਦਾ ਵਾ ਉਹ 500 ਰੁਪਿਆ ਜੁਰਮਾਨਾ ਜੀ ਉਹਦੀ ਅਸੀਂ ਕਰ ਰਹੇ ਆ ਜੀ ਇਸ ਤਰ੍ਹਾਂ ਜਿਹੜੇ ਜਿਹੜੀਆਂ ਵਾਅਦੋ-ਅਰਥ ਨੇ ਜਿਨ੍ਹਾਂ ਦੇ ਵਿੱਚ Google Payment ਦੇ ਜੁਰਮਾਨੇ ਉਹਨਾਂ ਨੇ ਅਸੀਂ ਕਰ ਰਹੇ ਹਾਂ ਤਾਂ ਕਈਆਂ ਲੋਕਾਂ ਕੋਲ ਜਿਹੜਾ ਦੂਜੀ ਆ ਪੇਮੈਂਟ ਜਾਦਾ ਹੈਵੀ ਹੋਣ ਕਰਕੇ 5000 10000 ਰੁਪਏ ਉਹਦੀ ਜਿਹੜੀ ਆ ਪੇ ਨਾ ਕਰ ਕਰਕੇ ਉਹ ਲੋਕੋ ਕੇ Google Payment ਵੀ ਨਹੀਂ ਕਰ ਸਕਦੇ ਉਹਨਾਂ ਦੇ ਫਿਰ ਕੋਟ ਦੇ ਕਰਦੇ ਜਦੋਂ ਜਿਹੜੇ ਬੁਲਟ ਪਟਾਕੇ ਵਾਲੇ ਅਜੇ ਵੀ ਲੋਕ ਚਲਾ ਰਹੇ ਨੇ ਉਹਨਾਂ ਦਾ ਕੀ ਬੁਲਟ ਪਟਾਕੇ ਵਾਲਾ ਜਿਹੜਾ ਜੀ ਉਹਨਾਂ ਨੂੰ ਅਸੀਂ ਬਾਉਂਡ ਕਰ ਦਿੰਨੇ ਆ ਤੇ ਉਹਨਾਂ ਦੇ ਖਿਲਾਫ ਜਿਹੜੀ ਸਖਤ ਕਾਰਵਾਈ ਕੀਤੀ ਤੇ ਥੈਂਕ ਯੂ